ਜ਼ਾਰੋ-ਜ਼ਾਰ ਰੋ ਰਹੇ ਇਹ ਘਰ ਦੇ ਮੈਂਬਰ ਤੇ ਦੂਸਰੇ ਪਾਸੇ ਇਹ ਤਸਵੀਰਾਂ ਦੇਖੀਆਂ ਨਹੀਂ ਜਾਂਦੀਆਂ, ਜਿੱਥੇ ਕਿ ਇੱਕ ਦਰਦਨਾਕ ਖਬਰ ਸਾਹਮਣੇ ਆਈ ਹੈ। ਕਾਬਿਲੇ ਗੌਰ ਹੈ ਕਿ ਕੋਠੇ ਤੇ ਪਤੰਗ ਉਡਾਉਂਦੇ ਸਮੇਂ ਕਰੀਬ 9 ਸਾਲ ਦੇ ਬੱਚੇ ਦੀ, ਜਿਸ ਦਾ ਨਾਮ ਏਕਮ ਹੈ, 11,000 ਵੋਲਟ ਦੀਆਂ ਤਾਰਾਂ ਦੀ ਚਪੇਟ ਦੇ ਵਿੱਚ ਆ ਗਿਆ, ਜਿਸ ਨਾਲ ਉਸ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਘਰ ਦੀ ਛੱਤ ਕੋਲੋਂ ਦੀ 11,000 ਵੋਲਟ ਦੀਆਂ ਤਾਰਾਂ ਗੁਜ਼ਰਦੀਆਂ ਪਈਆਂ ਸਨ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕਈ ਵਾਰ ਬਿਜਲੀ ਵਿਭਾਗ ਨੂੰ ਘਰ ਉੱਪਰੋਂ ਲੰਘ ਰਹੀਆਂ ਤਾਰਾਂ ਅਤੇ ਖੰਭੇ ਸੰਬੰਧੀ ਲਿਖਤ ਦਰਖਾਸਤ ਵੀ ਦੇ ਚੁੱਕੇ ਆ, ਪਰ ਕੋਈ ਸੁਣਵਾਈ ਨਹੀਂ ਹੋਈ ਸੀ। ਜਿਸ ਤੋਂ ਬਾਅਦ ਤੁਸੀਂ ਵੀ ਦੇਖ ਲਵੋ ਕਿ ਕਿਵੇਂ ਮ੍ਰਿਤਕ ਦੇ ਪਰਿਵਾਰ ਵਾਲੇ, ਬੱਚੇ ਦੀ ਮਾਤਾ, ਦਾਦੀ ਅਤੇ ਗੁਆਂਢ ਪਰਿਵਾਰ ਕਿਵੇਂ ਇੱਥੇ ਕੀਰਨੇ ਪਾਉਂਦੇ ਪਏ ਹੈ। ਤੇ ਤੁਹਾਨੂੰ ਕੀ ਲੱਗਦਾ ਪਿਆ ਹੈ ਕਿ ਇਸ ਬਾਬਤ ਹੁਣ ਕਿਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ, ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ।
ਲੱਗੀ ਬਿਜਲੀ ਕੋਈ?
ਬਿਜਲੀ ਕੋਠੇ ਤੇ ਚੜ ਗਿਆ, ਕਿਤੇ ਗੁੱਡਾ ਗਾਡਾ ਲਾਉਣ ਲੱਗਿਆ ਸੀਗਾ। ਘਰੇ ਹੈ ਨਹੀਂ ਸੀ ਕੋਈ, ਕੰਮ ਕਰਨ ਗਈਆਂ ਹੋਈਆਂ ਸੀ ਸਾਰੀਆਂ ਮੋਗੇ। ਹਾਂ,
ਤੇ ਕਿਵੇਂ ਪਤਾ ਕਿਵੇਂ ਲੱਗਾ ਫਿਰ ਤੁਹਾਨੂੰ?
ਮਗਰਲੇ ਘਰ ਵਾਲਿਆਂ ਨੂੰ ਪਤਾ ਲੱਗਿਆ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਅਸੀਂ ਬਹੁਤ ਵਾਰੀ ਕਿਹਾ ਵੀ ਇਹ ਲਹਾ ਦਿਓ, 60 ਕੋਈ 50,000 ਮੰਗਦੇ, ਕਦੇ 60,000 ਮੰਗਦੇ ਆ। ਅਸੀਂ ਬਹੁਤ ਮਿੰਨਤਾਂ ਕੀਤੀਆਂ, ਨਹੀਂ ਲਾਹਿਆ ਉਹਨਾਂ ਨੇ, ਨਹੀਂ ਲਾਹਿਆ। ਮੇਰੇ ਪੁੱਤ ਦੀ ਮੌਤ ਲੈ ਲਈ ਉਹਨਾਂ ਨੇ। ਹਾਂ, ਲਾਹ ਲਾ ਕਰਕੇ ਗੱਲ ਨਹੀਂ ਕਰਦੇ ਹੈਗੇ। ਹਾਂ,
ਕੀ ਬੱਚੇ ਦਾ ਨਾਮ ਕੀ ਸੀ?
ਅੰਗਰੇਜ਼ ਇਹਦੇ ਨਾਂ ਏਕਮ ਸਿੰਘ।
ਕਿੰਨੀ ਉਮਰ ਸੀ?
9 ਸਾਲ ਦਾ।
ਹੁਣ ਕੀ ਮੰਗ ਕਰਦੇ ਹੋ, ਜਿਹੜੀਆਂ ਤਾਰਾਂ ਹਜੇ ਵੀ ਉੱਪਰੋਂ ਲੰਘ ਰਹੀਆਂ ਨੇ, ਹੋਰ ਬੱਚਿਆਂ ਨੂੰ ਵੀ ਇਸ ਚੀਜ਼ ਦਾ ਖਤਰਾ?
ਹਾਂਜੀ, ਹਾਂ, ਨੁਕਸਾਨ ਕਰਨਗੇ ਸਾਡਾ ਕੋਠੇ ਦੇ ਉੱਤੋਂ ਦੀ ਜਿਹੜਾ ਨੁਕਸਾਨ ਕਰਨਗੇ ਸਾਡਾ। ਅਸੀਂ ਕੋਠਾ ਅੰਦਰੋਂ ਵੀ ਡਿੱਗ ਪਿਆ ਸਾਡਾ, ਅੰਦਰੋਂ ਵੀ ਡਿੱਗਿਆ ਸਾਡਾ। ਅਸੀਂ ਤਾਂ ਜਮਾਂ ਪੱਟਣਾ ਚਾਹੁੰਦੇ ਹਾਂ ਇਹਨੂੰ। ਬਾਕੀ ਸਾਡਾ ਜਿੰਨੀ ਸਾਡਾ ਖਰਚਾ ਆਊਗਾ, ਸਾਡਾ ਖਰਚਾ ਦੇਵੇ ਸਰਕਾਰ। ਸਾਡਾ ਪੋਤਾ ਤਾਂ ਹੁਣ ਸਾਡੇ ਕੋਲੋਂ ਚਲਿਆ ਗਿਆ ਨਾ, ਸਾਡਾ ਹੁਣ ਜਿੰਨਾ ਖਰਚਾ ਲੱਗੂ ਸਾਡਾ ਸਰਕਾਰ ਦੇਵੇ। ਸਾਡੇ ਸਾਰੇ ਟੁੱਟ ਗਏ ਬਾਲੇ ਅੰਦਰ। ਅਸੀਂ ਇਹੀ ਮੰਗ ਮੰਗਦੇ ਹਾਂ ਵੀ ਸਾਡਾ ਜਵਾਕ ਤਾਂ ਨਹੀਂ ਸਾਡੇ ਹੱਥ ਪੱਲੇ ਆਉਣਾ, ਪਰ ਸਾਥੋਂ ਸਾਰਾ ਕੁਝ ਅਸੀਂ ਮੰਗਣਾ ਚਾਹੁੰਦੇ ਹਾਂ ਉਹਨਾਂ ਤੋਂ।
ਲੱਗਦਾ ਨਹੀਂ ਜੇ ਪ੍ਰਸ਼ਾਸਨ ਪਹਿਲਾਂ ਕੋਈ ਗੱਲ ਸੁਣ ਲੈਂਦਾ ਤਾਂ ਬੱਚੇ ਦੀ ਮੌਤ ਨਾ?
ਹਾਂ, ਮੌਤ ਨਾ ਹੁੰਦੀ। ਬਹੁਤ ਅਸੀਂ ਬਹੁਤ ਟੱਕਰਾਂ ਮਾਰੀਆਂ, ਬਹੁਤ ਟੱਕਰਾਂ ਮਾਰੀਆਂ, ਪਰ ਇਹਨਾਂ ਨੇ ਗੱਲ ਨਹੀਂ ਸੁਣੀ ਸਾਡੀ। ਬਹੁਤ ਮਿੰਨਤਾਂ ਕੀਤੀਆਂ ਸੀ, ਬਹੁਤ ਮਿੰਨਤਾਂ ਕੀਤੀਆਂ। ਹਾਂ, ਲੱਖ ਲੱਖ ਤੋਂ 50-50 ਹਜ਼ਾਰ ਤੋਂ ਘੱਟ ਬੋਲਦੇ ਹੀ ਨਹੀਂ ਸੀ। ਹਾਂ, ਬੋਲਦੇ ਹੀ ਨਹੀਂ ਸੀ ਸਾਨੂੰ ਕੋਈ ਵੀ ਗੱਲ। ਹਾਂ।
ਸਵੇਰੇ ਮੈਂ ਚੰਗਾ ਆਪਣੇ ਪੁੱਤ ਨੂੰ ਛੱਡ ਕੇ ਗਈ, ਮੇਰੇ ਨਾਲ ਤੜਕੇ ਉੱਠਿਆ, ਕਹਿੰਦਾ ਮੰਮੀ ਚਾਹ 'ਚ ਦੁੱਧ ਪਾ ਕੇ ਦੇ, ਦੁੱਧ ਪਾ ਤਾ। ਮੰਮੀ ਸੇਵੀਆਂ ਬਣਾਉਂਦੀ, ਮੇਰਾ ਢਿੱਡ ਦੁਖਦਾ ਮਾਮੀ, ਮੈਂ ਅੱਜ ਸਕੂਲੇ ਨਹੀਂ ਜਾਣਾ। ਉਹ ਤੇ ਮੇਰਾ ਚੁੱਲ੍ਹੇ ਤੇ ਮੇਰੀ ਗੋਦੀ 'ਚ ਤਿੰਨ ਦੋਵੇਂ ਜਣੇ ਬਹਿ ਗਏ। ਮੰਮੀ ਤੂੰ ਅੱਜ ਕਹਿੰਦਾ ਲਾਲੀ ਦੇ ਨਾਲ ਜਾ। ਮੈਂ ਕਿਹਾ ਪੁੱਤ ਦੁੱਧ ਬਿਨਾਂ ਨਹੀਂ ਸਰਦਾ, ਮੈਂ ਦੁੱਧ ਲਿਆ ਕੇ ਦੇਣੀ। ਦੁੱਧ ਲਿਆਂਦਾ। ਮੰਮੀ ਕਹਿੰਦਾ ਮੈਂ ਹਲੇ 10 ਰੁਪਏ ਲੈ ਲਾ ਜੱਸੀ ਤੋਂ, ਪੰਜ ਹੈ ਮੇਰੇ ਕੋਲ। ਕਹਿੰਦਾ ਮੰਮੀ ਮੈਂ 10 ਰੁਪਏ ਤੂੰ ਕਿਰਾਇਆ ਲੈ ਜਾ। ਮੈਨੂੰ ਕੀ ਪਤਾ।
ਮੈਨੂੰ 10 ਰੁਪਏ ਖੀਰੀ ਤੇ ਫੜਾ ਗਿਆ। ਕਹਿੰਦਾ ਮੰਮੀ ਮੈਂ ਜਦੋਂ ਚਾਚੇ ਘਰੇ ਉਹਦੇ ਮੁੰਡੇ ਨਾਲ ਚੱਲ ਜੂੰਗਾ, ਮੈਂ ਘਰੇ ਨਹੀਂ ਆਉਂਦਾ, ਜਦੋਂ ਤੂੰ ਆਈ ਮੈਂ ਉਦੋਂ ਹੀ ਆ ਜਾਊ। ਤੂੰ ਬਾਹਰ ਨਹੀਂ, ਮੈਂ ਤਾਂ 12 ਵਜੇ ਤਿਆਰ ਹੋ ਕੇ ਮੈਂ ਪੋਚੇ ਲਾਈ ਜਾਂਦੀ, ਮੈਂ ਮੇਰੇ ਮੁੰਡੇ ਘਰੇ ਆਂਟੀ, ਮੈਨੂੰ ਨਹੀਂ ਪਤਾ।
ਕਿੰਨੀ ਉਮਰ ਕਿੰਨੀ ਸੀ ਭੈਣੇ?
9 ਸਾਲ ਦਾ ਵੀਰੇ ਮੁੰਡਾ, 10ਵਾਂ ਸਾਲ ਲੱਗਣਾ, ਇੱਕ ਮਹੀਨਾ ਰਹਿ ਗਿਆ। ਕਹਿੰਦਾ ਮੰਮੀ ਸਾਈਕਲ ਹੀ ਲੈ ਦੀ।
ਕਿਵੇਂ ਉੱਪਰ ਕਿਵੇਂ ਚੜਿਆ ਕਿ ਕੀ ਗੱਲ ਕੀ ਬਣੀ?
ਉੱਤੇ ਦਾ ਵੀਰੇ ਮੈਂ ਘਰੇ ਨਹੀਂ, ਮੈਂ ਪੋਚੇ ਲਾ ਕੇ ਇੱਦਾਂ ਚੜ ਕੇ ਗੁੱਡਾ ਲਾਉਣ ਲੱਗੇ, ਹੱਥ ਫੜ ਲਿਆ, ਹੱਥ ਨੂੰ ਤੇ ਪਈ ਨੀ ਕੋੜੀ ਨੂੰ ਸਾਰੇ ਨੂੰ ਕਿਤੇ ਪੈ ਗਿਆ ਏ। ਨੀ ਮੇਰਾ ਬੱਚਾ ਤਾਂ ਗਿਆ, ਮੈਂ ਕੀ
ਪ੍ਰਸ਼ਾਸਨ ਅੱਗੇ ਬੇਨਤੀ ਕਰ ਵੀ ਸਾਡੇ ਦੂਜੇ ਬੱਚਿਆਂ ਲਈ ਸਾਡੀਆਂ ਤਾਰਾਂ ਪਾਸੇ ਕਰ ਦਿਓ।
ਆ, ਮੈਂ ਤਾਂ ਇਹੀ ਕਹਿੰਦੀ ਬਈ ਤਾਰਾਂ ਹੀ ਪਾਸੇ ਕਰ ਦੋ, ਦੂਜਿਆਂ ਦੇ ਬੱਚੇ ਦਾ ਬਾਜ, ਮੇਰਾ ਤੇ ਬੱਚਾ ਗਿਆ, ਮੈਂ ਕਿਹਨੂੰ ਕੀ ਕਹਾਂ
ਪਹਿਲਾਂ ਪ੍ਰਸ਼ਾਸਨ ਨੂੰ ਕੋਈ ਕਿਹਾ ਨਹੀਂ ਸੀ ਤਾਰਾਂ ਪਿੱਛੇ ਕਰਨ ਨੂੰ?
ਬਾਈ। ਬਹੁਤ ਕਹਿੰਦੇ 15 15 20 20 ਹਜ਼ਾਰ ਰੁਪਇਆ ਮੰਗਦੇ, ਸਾਡੇ ਤਾਂ ਖਾਣ ਨੂੰ ਘਰੇ ਰੋਟੀ ਨਹੀਂ ਹੁੰਦੀ ਸੀ, 20,000 ਕਿੱਥੋਂ ਦੇਵਾਂਗੇ ਬਾਈ?
2 ਸਾਲ ਹੋ ਗਏ ਐਪਲੀਕੇਸ਼ਨ ਦਿੱਤੀ ਨੂੰ।
ਵੀ ਇੰਨੇ 2 ਸਾਲ ਐਪਲੀਕੇਸ਼ਨ ਦਿੱਤੀ ਨੂੰ ਹੋ ਗਏ, ਹੋਈਆਂ ਹੁੰਦੀਆਂ ਤੇ ਬਾਈ ਬਾਜ ਹੀ ਜਾਂਦਾ ਮੁੰਡਾ ਸਾਡਾ ਬਾਈ, ਕੀ ਕਰੀਏ ਤਾਂ ਬਾਈ। ਆਹ ਤਾਂ ਬੁੱਢਾ ਬਣਾ ਲਿਆ ਬਾਈ, ਮੈਂ ਤਾਂ ਆਪ ਹੀ ਤੋਂ ਰਹਿ ਗਈ।
ਹੋਈ ਆ, ਤੁਸੀਂ ਵੇਖਿਆ?
ਵੀਰੇ ਗੁੱਡਾ ਚੜਾਉਂਦੇ ਸੀ ਉੱਤੇ, ਗੁੱਡਾ ਚੜਾਉਂਦੇ ਚੜਾਉਂਦੇ ਪਤਾ ਨਹੀਂ ਵੀ ਵੀਰੇ ਤਾਰਾਂ ਸੀਗੀਆਂ ਨੇੜੇ, ਉਧਰ ਗੁੱਡਾ ਗੱਡਾ ਫੜਦੇ ਸੀਗੇ, ਪਤਾ ਨਹੀਂ ਲੱਗਾ ਕਿਵੇਂ। ਅਸੀਂ ਤਾਂ ਰੌਲਾ ਪਾਉਂਦੇ ਸੁਣਿਆ ਵੀਰੇ, ਜਦੋਂ ਇਹਦੀਆਂ ਚੀਕਾਂ ਨਿਕਲ ਗਈਆਂ। ਉਦੋਂ ਦਾ ਦਾ ਆਣ ਕੇ ਵੇਖਿਆ ਵੀ ਉਦੋਂ ਨੂੰ ਖਤਮ ਸੀ, ਟੰਬੇ ਨਾਲ ਥੱਲੇ ਲਾ ਲਿਆ ਵੀ ਜਾਣੀ ਕੁਛ ਨਹੀਂ ਸੀ ਵਿੱਚ ਉਦੋਂ ਇਹਦੇ। ਹਾਂ,
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਤਾਰਾਂ ਨਾਲ ਚਿਮੜ ਗਿਆ?
ਤੇ ਵੀ ਦੂਜੇ ਬੱਚੇ ਨੇ ਰੌਲਾ ਪਾਇਆ ਉਹਦੇ ਛੋਟੇ ਭਰਾ ਨੇ ਵੀ ਮਾਮੀ ਲਾਈਟ ਲੱਗ ਗਈ ਮੇਰੇ ਭਰਾ ਨੂੰ, ਛੇਤੀ ਆ ਜਾ ਕੋਠੇ ਤੇ। ਮੈਂ ਗਈ ਆ, ਉਦੋਂ ਦੇਖਿਆ ਵੀਰੇ, ਉਦੋਂ ਨੂੰ ਖਤਮ ਹੋ ਗਿਆ ਸੀਗਾ।
ਘਰੇ ਮਾਂ ਨਹੀਂ ਸੀਗੇ ਉਹਦੇ, ਮਾਂ ਪਿਓ ਜਾਂ ਕਿੱਥੇ?
ਦਾਦਾ ਦਾਦੀ ਹੈ, ਦਾਦੀ ਹੈ ਨਹੀਂ ਸੀ, ਉਹ ਗਈ ਵੀ ਸੀ ਭੂਆ ਕੋਲੇ, ਮੰਮੀ ਉਹਦੇ ਕੰਮ ਕਰਨ ਗਈ ਵੀ ਸੀ ਵੀਰੇ।
ਤੇ ਡਾਕਟਰ ਨੂੰ ਨਹੀਂ ਬੁਲਾਇਆ ਕਿਸੇ ਨੇ?
ਡਾਕਟਰ ਬੁਲਾਇਆ ਸੀ ਵੀਰੇ, ਖਤਮ ਹੋ ਗਿਆ ਸੀ। ਬੁਲਾਇਆ ਡਾਕਟਰ, ਦੇਖਿਆ ਦੁਖਿਆ, ਟੋਆ ਪੱਟ ਕੇ ਨੱਪਿਆ ਵੀ ਸੀਗਾ, ਘਿਓ ਘੂ ਵੀ ਮਲਿਆ, ਨਹੀਂ ਖਤਮ ਸੀਗਾ। ਖਤਮ ਕਰਕੇ ਤਾਰਾਂ ਨੇ ਸਿੱਟਿਆ ਵੀਰੇ।
ਇਹ ਤਾਰਾਂ ਪਹਿਲਾਂ ਉੱਪਰ ਛੱਤ ਦੇ ਉੱਤੋਂ ਲੰਘਦੀਆਂ, ਪ੍ਰਸ਼ਾਸਨ ਨੂੰ ਤੁਸੀਂ ਕੋਈ
ਵੀਰੇ ਦੋ ਵਾਰੀ ਲਿਖ ਕੇ ਦੇਤਾ, ਪੈਸੇ ਮੰਗਦੇ, ਕਹਿੰਦੇ ਲੱਖ ਲੱਖ ਰੁਪਈਆ ਦੋ, ਅਸੀਂ ਕਿੱਥੇ ਦੇਣ ਜੋਗੇ ਵੀਰੇ ਲੱਖ? ਦੋ ਵਾਰੀ ਹੁਣ 2 ਸਾਲ ਹੋ ਗਏ ਦਰਖਾਸਤ ਦਿੱਤੀ ਨੂੰ, ਕੋਈ ਨਹੀਂ ਸੁਣੀ ਗੀ। ਫੇਰ ਉਹਨਾਂ ਨੇ ਹੁਣ ਵੀ ਕਿਹਾ ਸੀਗਾ, ਨਹੀਂ ਕੋਈ ਸੁਣੀ ਵੀਰੇ ਉਹਨਾਂ ਨੇ।
ਤੇ ਘਿਓ ਮਲਿਆ, ਆਟਾ ਮਲਿਆ, ਮਿੱਟੀ ਮਲੀ, ਬਹੁਤ ਡਾਕਟਰ ਵੀ ਤਿੰਨ ਚਾਰ ਸੱਦੇ, ਉਹਨਾਂ ਨੇ ਚੈੱਕ ਚੁੱਕ ਕੀਤਾ, ਉਹ ਕਹਿੰਦੇ ਨਹੀਂ, ਕਹਿੰਦੇ ਵੀ ਇਹਦੇ ਵਿੱਚ ਤਾਂ ਕੁਛ ਨਹੀਂ। ਫਿਰ ਅਸੀਂ ਇੱਥੇ ਬਹੁਤ ਸਾਰਾ ਪਿੰਡ ਇਕੱਠਾ ਹੋ ਗਿਆ ਸੀ, ਬਹੁਤ ਮਾਲਸ਼ ਕੀਤੀ ਬੱਚੇ ਦੀ, ਘਿਓ ਵੀ ਲਾਇਆ, ਆਟਾ ਸਾਰਾ ਕੁਛ ਲਾਇਆ ਬੱਚੇ ਦੇ, ਤੇ ਪਰ ਕੋਈ ਹੱਥ ਪੱਲੇ ਨਹੀਂ ਆਇਆ। ਆਹ, ਲੁੱਟੇ ਗਏ ਪੁੱਤ, ਗਰੀਬ ਸੀ, ਆਪ ਤਾਂ ਕਰ ਕਰਕੇ ਖਾਂਦੇ ਸੀਗੇ ਪੁੱਤ। ਆਪ ਤਾਂ ਸ਼ਹਿਰ ਚ ਪੋਚਾ ਲਾਉਣ ਗਈ ਸੀ ਵਿਚਾਰੀ। ਤੂੰ ਮੇਰੇ ਚੱਕਿਆ ਪੁੱਤ, ਤੂੰ ਮੇਰੇ ਚੱਕ ਕੇ ਬੜੀ ਉਹ ਕੁੱਟ ਕੇ, ਮੈਂ ਤਾਂ ਬਹੁਤ ਜ਼ੋਰ ਲਾਇਆ, ਮੈਂ ਕਿਹਾ ਮੋਗੇ ਲੈ ਚਲੋ, ਪੈਸੇ ਲਾ ਲਾ ਕੇ ਬਚਾ ਲਈਏ, ਤੇ ਪਰ ਨਹੀਂ ਪਤਾ ਵੱਲੇ ਕੁਛ ਨਹੀਂ ਆਇਆ ਪੁੱਤ ਵੇ। ਅੱਜ ਮਰ ਗਏ ਪੁੱਤ ਸਾਰੇ, ਸਾਰੇ ਲੁੱਟੇ ਗਏ ਤਾਂ ਗਰੀਬ ਵਿਚਾਰੇ।